ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਜੁਰਮਾਨਾ ਮੁਆਫ਼ੀ ਵਾਸਤੇ ਬੇਨਤੀ ਪੱਤਰ। ਜੁਰਮਾਨਾ ਮੁਆਫ਼ੀ ਲਈ ਅਰਜ਼ੀ ਕਰਾਂਗੇ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੇਵਾ ਵਿਖੇ ਮਾਨਯੋਗ ਪ੍ਰਿੰਸੀਪਲ ਸਾਹਿਬ, ਜੈਨ ਮਾਡਲ ਸਕੂਲ, ਜਲੰਧਰ। ਇੱਥੇ ਜਿਹੜਾ ਵੀ ਤੁਹਾਡਾ ਸਕੂਲ ਹੈ, ਸਕੂਲ ਦਾ ਨਾਮ ਲਿਖਣਾ ਹੈ ਅਤੇ ਜਿਹੜਾ ਤੁਹਾਡਾ ਸ਼ਹਿਰ ਹੈ, ਸ਼ਹਿਰ ਦਾ ਨਾਮ ਲਿਖਣਾ ਹੈ। ਵਿਸ਼ਾ: ਜੁਰਮਾਨਾ ਮੁਆਫ਼ੀ ਲਈ। ਸ਼੍ਰੀਮਾਨ ਜੀ, ਬੇਨਤੀ ਇਹ ਹੈ ਕਿ ਮੈਂ ਆਪ ਦੇ ਸਕੂਲ ਵਿੱਚ ਸੱਤਵੀਂ ਜਮਾਤ ਦੀ ਵਿਦਿਆਰਥੀ ਹਾਂ। ਕੱਲ੍ਹ ਘਰ ਮਹਿਮਾਨ ਆਉਣ ਕਰਕੇ ਸਕੂਲ ਆਉਣ ਵਿੱਚ ਮੈਨੂੰ ਦੇਰ ਹੋ ਗਈ। ਇਸ ਕਰਕੇ ਮੇਰੀ ਅਧਿਆਪਿਕਾ ਨੇ ਗੈਰ ਹਾਜ਼ਰੀ ਲਾ ਕੇ ਅਤੇ ਮੈਨੂੰ ਸਕੂਲ ਨਾਲ ਦੇਰ ਵਿੱਚ ਆਉਣ ਦੇ ਕਾਰਨ 10 ਰੁਪਏ ਸਪੈਸ਼ਲ ਜੁਰਮਾਨਾ ਕੀਤਾ। ਆਪ ਅੱਗੇ ਬੇਨਤੀ ਇਹ ਹੈ ਕਿ ਮੇਰਾ ਜੁਰਮਾਨਾ ਮਾਫ਼ ਕਰਨ ਦੀ ਕਿਰਪਾਲਤਾ ਕੀਤੀ ਜਾਵੇ। ਮੈਂ ਅੱਗੇ ਤੋਂ ਸਮੇਂ ਸਿਰ ਸਕੂਲ ਆਉਣ ਦਾ ਵਚਨ ਦਿੰਦੀ ਹਾਂ ਜਾਂ ਦਿੰਦਾ ਹਾਂ। ਆਪ ਦੀ ਬੜੀ ਮਿਹਰਬਾਨੀ ਹੋਵੇਗੀ। ਧੰਨਵਾਦ। ਆਪ ਜੀ ਦਾ ਆਗਿਆਕਾਰ ਵਿਦਿਆਰਥੀ ਸੰਜੇ ਕੁਮਾਰ। ਜਮਾਤ ਲਿਖ ਦੇਣੀ ਹੈ ਤੁਹਾਨੂੰ, ਸੱਤਵੀਂ ਜਮਾਤ, ਰੋਲ ਨੰਬਰ, ਮਿਤੀ। ਤਾਂ ਬੱਚਿਓ, ਇਹ ਸੀ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਜੁਰਮਾਨਾ ਮੁਆਫ਼ੀ ਲਈ ਬੇਨਤੀ ਪੱਤਰ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।